ਨਹੀਂ ਕਾਰਵਾਈ ਹੋਏਗੀ ਤੇ ਫਿਰ ਸਾਡੇ ਕੋਲ ਕੋਰਟ ਦਾ ਦਰਵਾਜ਼ਾ ਰਹਿ ਜਾਂਦਾ ਹੈ।
ਲੜਾਈ ਲੰਬੀ
ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜਿਹੜਾ ਵੀ ਕੋਈ ਨਾਜਾਇਜ਼ ਕੰਮ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਹੈ, ਕਮ ਸੇ ਕਮ ਅਸੀਂ ਉਸ ਚੀਜ਼ ਨੂੰ ਰੋਕ ਪਾ ਸਕੀਏ।
ਦੇਖੋ ਜੀ, ਜਿਹੜਾ ਅੱਜ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਉਹ ਤਾਂ ਹੀ ਦਿੱਤਾ ਗਿਆ ਕਿ ਅਸੀਂ ਪੂਰੇ ਐਕਸਾਈਜ਼ ਵਿਭਾਗ ਦੇ ਕਾਫੀ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਔਰ ਖਬਰਾਂ ਵੀ ਪ੍ਰਕਾਸ਼ਿਤ ਕੀਤੀ ਗਈਆਂ ਤੁਹਾਡੇ ਵੱਲੋਂ, ਪਰ ਕੋਈ ਵੀ ਸੰਤੁਸ਼ਟੀਜਨਕ ਅ, ਕਾਰਵਾਈ ਨਹੀਂ ਹੋਣਾ ਇੱਕ ਬੜੀ ਚਿੰਤਾ ਵੀ ਹੈ ਸੀਗੀ ਔਰ ਸ਼ਰਮ ਵੀ ਆ ਰਹੀ ਕਿ ਉੱਚ ਅਧਿਕਾਰੀਆਂ ਵੱਲੋਂ ਵੀ ਕਿਉਂ ਕਾਰਵਾਈ ਨਹੀਂ ਕੀਤੀ ਜਾ ਰਹੀ। ਕਿਆ ਠੇਕੇਦਾਰਾਂ ਨੇ ਇੰਨਾ ਭਾਰ ਪਾਤਾ ਹੈ ਕਿ ਜਿਹੜੇ ਅਧਿਕਾਰੀ ਹੈਗੇ ਉਹ ਕੋਈ ਕਾਰਵਾਈ ਕਰਨ ਤੋਂ ਵੀ ਗੁਰੇਜ਼ ਕਰ ਰਹੇ ਨੇ? ਤੇ ਉਸ ਤੋਂ ਬਾਅਦ ਅਸੀਂ ਇਹ ਡਿਸੀਜਨ ਲਿਆ ਕਿ ਕਿਉਂ ਨਾ ਅਸੀਂ ਪ੍ਰਸ਼ਾਸਨਿਕ ਤੌਰ ਤੇ ਵੀ ਇੱਕ ਆਪਣਾ ਅ, ਜਿਹੜਾ ਹੱਥਕੰਡੇ ਅਪਣਾਈਏ ਕਿ ਪ੍ਰਸ਼ਾਸਨ ਸਾਡੀ ਅ, ਸੁਣੇ ਔਰ ਜਿਹੜੀ ਕਾਰਵਾਈ ਕਰੇ। ਅੱਜ ਅਸੀਂ ਏਡੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਹੈ। ਏਡੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਇਹੀ ਅਪੀਲ ਕੀਤੀ ਕਿ ਘੱਟੋ ਘੱਟ ਸਾਡੇ ਇਹਨਾਂ ਚੀਜ਼ਾਂ ਪਰ ਜਿਹੜੇ ਅਸੀਂ ਲਗਾਤਾਰ ਮੀਡੀਆ ਵਿੱਚ ਆ ਰਹੇ, ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਠੇਕੇ ਚੱਲ ਰਹੇ ਨੇ ਹਾਈਵੇ ਵਿੱਚ, ਉਹਨਾਂ ਨੂੰ ਬੰਦ ਕਰਵਾਇਆ ਜਾਏ ਔਰ ਜਿਨ੍ਹਾਂ ਨੇ ਇਹ ਅ, ਖੇਡਾਂ ਪਾਈ ਦੀਆਂ ਨਜਾਇਜ਼, ਉਹਨਾਂ ਉੱਪਰ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੁਰਮਾਨੇ ਵੀ ਲਾਏ ਜਾਣ ਔਰ ਆਉਣ ਵਾਲੇ ਸਮੇਂ ਵਿੱਚ ਹਾਈਵੇ ਤੋਂ ਬਿਲਕੁਲ ਠੇਕੇ ਦੇ ਬੰਦ ਕਰਵਾਏ ਜਾਣ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾ ਸਕੇ।
ਜਿਹੜਾ ਅੱਜ ਮੰਗ ਪੱਤਰ ਸ਼ਿਵ ਸੈਨਾ ਵੱਲੋਂ ਦਿੱਤਾ ਗਿਆ, ਉਹਨਾਂ ਦੇ ਮੰਗ ਪੱਤਰ ਮੈਂ ਰਿਸੀਵ ਕਰ ਲਿਆ। ਤਾਂ ਇਸ ਰਿਲੇਟਡ ਅਸੀਂ ਐਕਸਾਈਜ਼ ਡਿਪਾਰਟਮੈਂਟ ਤੋਂ ਇੱਕ ਰਿਪੋਰਟ ਮੰਗਾਂਗੇ ਐਂਡ ਉਸ ਰਿਪੋਰਟ ਦੇ ਆਧਾਰ 'ਤੇ ਅਸੀਂ ਕਾਰਵਾਈ ਕਰਾਂਗੇ ਐਂਡ ਇਹ ਮਾਮਲਾ ਡੀ ਸਾਹਿਬ ਦੇ ਵੀ ਧਿਆਨ 'ਚ ਲਿਆਇਆ ਜਾਊਗਾ। ਐਂਡ ਮੈਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਐਕਸਾਈਜ਼ ਐਂਡ ਡੀਸੀ ਸਾਹਿਬ ਨਾਲ ਬੈਠ ਕੇ ਅਸੀਂ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਰਿਜ਼ੋਲਵ ਕਰਾਂਗੇ।